ਮਿਸਤਰੀ ਆ ਮੋਟਰਸਾਈਕਲ ਦੇਖੀ ਯਾਰ, ਪਤਾ ਨਹੀਂ ਕੀ ਹੋ ਗਿਆ।
ਡਾਕਟਰ ਸਾਹਿਬ, ਵੈਸੇ ਹੋਇਆ ਕੀ ਸੀ?
ਚੱਲਦਾ ਚੱਲਦਾ ਹੀ ਖੜ ਗਿਆ ਯਾਰ।
ਅੱਛਾ, ਤੇਲ ਤੂਲ ਪਵਾਇਆ ਸੀ?
ਤੇਲ ਤਾਂ ਬਈ ਕੱਲ ਹੀ ਪੰਜ ਸੌ ਦਾ ਪਵਾਇਆ ਸੀ।
ਤੇਲ ਵੀ ਪੂਰਾ ਯਾਰ। ਚੱਲ ਕੋਈ ਨਹੀਂ, ਦੇਖਦਾ ਜਵਾਕ। ਚੈੱਕ ਕਰਾ ਜਾ, ਦੇਖ ਕੇ ਆ ਯਾਰ।
ਠੀਕ ਆ ਉਸਤਾਦ ਜੀ।
ਉਹ ਮਿਸਤਰੀਆ, ਆ ਕੀ ਜਵਾਕ ਜੀ ਨੂੰ ਭੇਜਤਾ, ਤੂੰ ਆਪ ਜਾਣਾ ਯਾਰ, ਮੇਰੇ ਸੌ ਮਰੀਜ਼ ਖੜੇ ਆ।
ਚੰਗਾ ਫਿਰ ਡਾਕਟਰ ਸਾਹਿਬ, ਤੁਸੀਂ ਬੈਠੋ, ਦੇਖਦਾ ਮੈਂ। ਕਰਤਾ ਸਟਾਰਟ?
ਹਾਂਜੀ ਉਸਤਾਦ।
ਕੀ ਹੋਇਆ ਸੀ?
ਕੁਝ ਨਹੀਂ ਉਸਤਾਦ, ਪਲੱਗ 'ਚ ਪਾਣੀ ਪੈ ਗਿਆ ਸੀ, ਉਹ ਸਾਫ਼ ਕਰਕੇ ਪਾਤਾ।
ਅੱਛਾ, ਗੱਲ ਸੁਣ, ਉਹਦੇ ਕੋਲੇ ਨਾ ਗੱਲ ਕਰੀ, ਗੱਲਬਾਤ ਸਾਰੀ ਮੈਂ ਆਪੇ ਕਰੂੰਗਾ, ਤੂੰ ਚੁੱਪ ਰਹੀਂ। ਜਾ ਤੂੰ ਮੋਟਰਸਾਈਕਲ ਖੋਲ।
ਹਾਂ ਮਿਸਤਰੀਆ, ਕੀ ਹੋਇਆ ਮੋਟਰਸਾਈਕਲ ਨੂੰ?
ਉਹਦੀਆਂ ਤਾਂ ਜੀ ਕਵੈਲਾਂ ਉੱਡ ਗਈਆਂ।
ਹੈਂ, ਕਬੈਲਾਂ ਉੱਡ ਗਈਆਂ?
ਕਿਵੇਂ ਕਰੀਏ ਫਿਰ? ਦੋ ਹਜ਼ਾਰ ਰੁਪਿਆ ਲੱਗੂ।
ਕਰਨਾ ਕਿਵੇਂ ਆ? ਠੀਕ ਤਾਂ ਕਰਨਾ ਹੀ ਪਊ, ਕਰਦੇ ਦਸ ਪੰਦਰਾਂ ਮਿੰਟ ਚ ਠੀਕ।
ਨਹੀਂ ਡਾਕਟਰ ਸਾਹਿਬ, ਕੰਮ ਹੀ ਬੜਾ ਪਿਆ ਸਾਡੇ ਕੋਲੇ, ਦੋ ਘੰਟੇ ਤਾਂ ਲੱਗਣਗੇ ਲੱਗਣਗੇ।
ਉਹ ਯਾਰ ਮੈਂ ਤਾਂ ਮਰੀਜ਼ ਦੇਖ ਕੇ ਆਉਣੇ ਆ।
ਆ ਲਓ ਚਾਬੀ, ਤੁਸੀਂ ਸਾਡੀ ਸਕੂਟਰੀ ਲੈ ਕੇ ਮਰੀਜ਼ ਦੇਖ ਆਓ, ਮੋਟਰਸਾਈਕਲ ਠੀਕ ਕਰਕੇ ਤੁਹਾਨੂੰ ਫੋਨ ਕਰ ਦਾਂਗੇ।
ਉਸਤਾਦ, ਪਿਆਰ ਭਲਾ ਕੰਮ ਸੀ, ਤੁਸੀਂ ਦੋ ਹਜ਼ਾਰ ਮੰਗ ਲਿਆ।
ਫੇਰ?
ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੇ?
ਹਾਂ।
ਬੇਈਮਾਨੀ ਦਾ ਪੈਸਾ ਨਾ ਕਦੇ ਵਫਾ ਨਹੀਂ ਕਰਦਾ।
ਬਾਲੀਆਂ ਨਾ ਮੱਤਾਂ ਨਾ ਦੇ ਮੈਨੂੰ। ਆਹ ਦੁਕਾਨ ਦਾ ਕਿਰਾਇਆ, ਤੁਹਾਡੀ ਦਿਹਾੜੀ ਤੇ ਆ ਸਮਾਨ ਪੈਂਦਾ, ਕਿੱਥੋਂ ਆਊਗਾ? ਆਈਂ ਕੱਢਣੇ ਪੈਂਦੇ ਲੋਕਾਂ ਤੋਂ। ਜਾ ਜਾ ਫੜ ਕੇ ਲਿਆ ਕਰੋ। ਆ ਜਾਂਦੇ ਆ। ਆ ਕਿਹਦਾ ਆ ਗਿਆ? ਆ ਖੁੱਲ ਜਾ। ਹਾਂ ਬੇਬੇ।
ਸੁਖਮੀਤ ਨੂੰ ਪਤਾ ਨਹੀਂ ਕੀ ਹੋ ਗਿਆ, ਕਿੰਨਾ ਟਾਈਮ ਹੋ ਗਿਆ, ਨਾ ਹੀ ਉਹ ਬੋਲਦਾ ਨਾ ਹੀ ਅੱਖਾਂ ਖੋਲਦਾ।
ਐਂ ਕੀ ਹੋ ਗਿਆ?
ਪੁੱਤ ਖੇਤੋਂ ਆਇਆ ਸੀ ਤੇ ਚੱਕਰ ਆ ਗਿਆ।
ਤੂੰ ਘਬਰਾਣਾ, ਮੈਂ ਹੁਣੀ ਆ ਗਿਆ। ਡਾਕਟਰ ਸਾਹਿਬ, ਅਹ, ਕੀ ਹੋਇਆ ਸੀ ਮੇਰੇ ਭਰਾ ਨੂੰ ਜੀ?
ਇਹਨੂੰ ਗਰਮੀ ਲੱਗ ਗਈ ਸੀ, ਤਾਂ ਕਰਕੇ ਚੱਕਰ ਆ ਗਿਆ ਸੀ।
ਠੀਕ ਤਾਂ ਹੋ ਜਾਊਗਾ ਜੀ?
ਨਹੀਂ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਛਾ, ਕਿੰਨੀ ਫੀਸ ਹੋ ਗਈ ਜੀ ਆਪਣੀ?
ਇਹ ਜੀ ਡਰਿਪਾਂ ਡਰੁੱਪਾਂ ਲੱਗ ਕੇ ਥੋੜਾ ਦੋ ਕੁ ਹਜ਼ਾਰ ਤਾਂ ਹੋ ਹੀ ਗਿਆ।
ਦੋ ਹਜ਼ਾਰ ਰੁਪਿਆ ਲੱਗੂ।
ਬੇਈਮਾਨੀ ਦਾ ਪੈਸਾ ਨਾ ਕਦੇ ਵਫਾ ਨਹੀਂ ਕਰਦਾ, ਕਦੇ ਵਫਾ ਨਹੀਂ ਕਰਦਾ।
ਆ ਲਓ ਜੀ। ਅ, ਨਾਲੇ ਡਾਕਟਰ ਸਾਹਿਬ, ਆਪਣਾ ਮੋਟਰਸਾਈਕਲ ਠੀਕ ਕਰਤਾ ਸੀ, ਜਾ ਕੇ ਲੈ ਆਇਓ।
ਮਿਸਤਰੀਆ, ਤੂੰ ਤਾਂ ਕਹਿੰਦਾ ਸੀ ਦੋ ਘੰਟੇ ਲੱਗਣਗੇ, ਘੰਟਾ ਤਾਂ ਤੈਨੂੰ ਮੇਰੇ ਕੋਲ ਹੀ ਹੋ ਗਿਆ।
ਨਹੀਂ ਜੀ, ਉਹ ਮੋਟਰਸਾਈਕਲ ਨੂੰ ਤਾਂ ਕੁਛ ਨਹੀਂ ਹੋਇਆ ਸੀਗਾ, ਉਹਦੇ ਪਲੱਗ 'ਚ ਪਾਣੀ ਪੈ ਗਿਆ ਸੀ, ਉਹ ਮੁੰਡੇ ਨੇ ਸਾਫ਼ ਕਰਕੇ ਪਾਤਾ ਸੀ। ਉਹ ਤਾਂ ਮੇਰੇ ਮਨ ਵਿੱਚ ਹੀ ਲਾਲਚ ਆ ਗਿਆ ਸੀ ਵੀ ਮੈਂ ਚਾਰ ਪੈਸੇ ਕਮਾ ਲਾਂ, ਪਰ ਮੈਂ ਭੁੱਲ ਗਿਆ ਸੀ ਵੀ ਉਹ ਰੱਬ ਤਾਂ ਸਾਰਾ ਕੁਝ ਦੇਖਦਾ ਹੀ ਹੈ ਨਾ। ਅੱਜ ਮੈਂ ਇੱਕ ਗੱਲ ਸਿੱਖੀ ਆ, ਜੇ ਆਪਾਂ ਕਿਸੇ ਲਈ ਖੂਹ ਪੁੱਟਦੇ ਹਾਂ ਤਾਂ ਪਹਿਲਾਂ ਉਹਦੇ ਵਿੱਚ ਆਪ ਹੀ ਡਿੱਗ ਪੈਂਦੇ ਹਾਂ, ਤੇ ਬੇਈਮਾਨੀ ਵਾਲਾ ਪੈਸਾ ਕਦੇ ਵੀ ਵਫਾ ਨਹੀਂ ਕਰਦਾ। ਮੈਂ ਮਾਫੀ ਮੰਗਦਾ ਡਾਕਟਰ ਸਾਹਿਬ ਤੁਹਾਡੇ ਤੋਂ। ਡਾਕਟਰ ਸਾਹਿਬ, ਮੈਨੂੰ ਮਾਫ ਕਰ ਦਿਓ ਜੀ।
ਉਹ ਕੋਈ ਨਹੀਂ, ਕੋਈ ਨਹੀਂ ਮਿਸਤਰੀਆ, ਚੱਲ ਰੱਬ ਨੇ ਤੈਨੂੰ ਸਿੱਖਿਆ ਹੀ ਦਿੱਤੀ ਆ।